ਹਾਏ ਗਰਮੀ। ਕੱਲੀ ਲੱਗੀ ਆ, ਕਿਸੇ ਨੂੰ ਇਹ ਨਹੀਂ ਆ ਕਿ ਆ ਕੇ ਮੇਰੀ ਹੈਲਪ ਹੀ ਕਰਵਾ ਦੇਵੇ ਇੱਥੇ।
ਕਿਰਨ, ਬਣ ਗਏ ਕਰੇਲੇ?
ਹਾਂਜੀ ਦੀਦੀ, ਕਰੇਲੇ ਤੇ ਬਣ ਗਏ ਆ।
ਚੱਲ ਇੰਜ ਕਰੀਂ ਫਿਰ, ਮੇਰੇ ਵਾਸਤੇ ਇੱਕ ਕੱਪ ਚਾਹ ਬਣਾ ਦੀਂ।
ਯਾਰ, ਚਾਹ ਤੇ ਆਪੇ ਬਣਾ ਲਓ। ਹੁਣ ਵੇਖੋ, ਆ ਦੋ ਦੋ ਸਬਜ਼ੀਆਂ ਮੈਂ ਬਣਾਈਆਂ ਵਾ ਤੇ ਤੁਸੀਂ ਬੜੇ ਚਲਾਕ ਜੇ, ਔਖੀਆਂ ਜਿਹੀਆਂ ਸਬਜ਼ੀਆਂ ਲਿਆ ਕੇ ਇੱਥੇ ਰੱਖ ਦਿੰਦੇ ਜੇ ਮੇਰੇ ਵਾਸਤੇ। ਕਰੇਲੇ ਤੇ ਬਾਕੀ ਕਰੇਲੇ ਖਾਂਦੇ ਨਹੀਂ, ਉਹ ਮੈਨੂੰ ਆਰਡਰ ਦੇ ਗਏ ਆ ਕਿ ਸ਼ਿਮਲਾ ਮਿਰਚਾਂ ਬਣਾ, ਉਹ ਵੀ ਮੈਂ ਬਣਾਈਆਂ ਵਾ।
ਤੇ ਕਿਰਨ, ਕਰੇਲੇ ਤੇ ਝੱਟ ਬਣ ਜਾਂਦੇ ਆ, ਇਹਦੇ ਕੀ ਜੋ ਕਿਹੜਾ ਔਖਾ ਏ?
ਹਾਏ, ਝੱਟ ਬਣਦੇ ਆ? ਵੇਖੋ ਕਿੰਨੀ ਸ਼ਿਖਰ ਦੀ ਧੁੱਪ ਪਈ, ਸਿੱਧੀ ਮੇਰੇ ਮੂੰਹ ਦੇ ਉੱਤੇ ਪੈਣ ਦੀ। ਝੱਟ? ਇਹਨੂੰ ਪਹਿਲਾਂ ਮੈਂ ਛਿੱਲਿਆ, ਫਿਰ ਲੂਣ ਲਾ ਕੇ ਰੱਖਿਆ, ਫਿਰ ਬੀ ਕੱਢੇ, ਮੇਰੇ ਨਹੁੰਆਂ ਦੇ ਵਿੱਚ ਖੂਨ ਨਿਕਲਣ ਲੱਗ ਪਿਆ। ਤੁਸੀਂ ਕਹਿੰਦੇ ਛੇਤੀ ਬਣ ਜਾਂਦੇ ਆ।
ਲੈ ਤੇ ਸ਼ਿਮਲਾ ਮਿਰਚ ਵੀ ਆ, ਉਹ ਤੇ ਝੱਟ ਬਣ ਜਾਂਦੀ ਆ।
ਕਹਿਣਾ ਹੀ ਸੌਖਾ ਵਾ, ਝੱਟ ਬਣ ਜਾਂਦੀ ਆ। ਸਾਰੇ ਮੈਨੂੰ ਆਰਡਰ ਦੇ ਕੇ ਚਲ ਜਾਂਦੇ ਸਵੇਰੇ। ਤੁਹਾਡੀਆਂ ਤੇ ਮੌਜਾਂ ਵਾ, ਦੁਪਹਿਰ ਦੀ ਸਬਜ਼ੀ ਬਚਦੀ ਆ ਤੇ ਤੁਸੀਂ ਰਾਤੀ ਲਾ ਦਿੰਦੇ ਜੇ।
ਕਿਉਂ ਕਿਰਨ, ਰਾਤੀ ਵੀ ਤੇ ਮੈਂ ਬਣਾਨੀ ਆ। ਹੁਣ ਮੈਂ ਕਿ ਸਾਰੇ ਬੱਚੇ ਰਾਤੀ ਸਾਰੇ ਜਾਣੇ ਘਰ ਹੁੰਦੇ ਆ, ਦੋ ਸਬਜ਼ੀਆਂ ਫੇਰ ਬਣਨੀਆਂ ਰਾਤੀ। ਚੱਲ ਤੂੰ ਨਾ ਮੈਨੂੰ ਚਾਹ ਬਣਾ ਕੇ ਦੇ, ਮੈਂ ਥੋੜਾ ਕੰਮ ਕਰਨਾ, ਮੇਰਾ ਕੰਮ ਪਿਆ ਬਾਕੀ।
ਦੱਸ, ਕਿੱਡੀ ਸ਼ੈਤਾਨ ਈ, ਚਾਹ ਬਣਾ ਕੇ ਦੇ। ਇੰਨਾ ਨਹੀਂ ਵੇਖਣ ਦੇ ਕਿ ਮੈਂ ਕੰਮ ਕਰਨੀ ਆ, ਚੱਲ ਮੈਂ ਵੱਡੀ ਹੈਗੀ ਆ ਤੇ ਥੋੜਾ ਮੇਰੇ ਨਾਲ ਹੱਥ ਹੁੱਥ ਹੀ ਵਟਾ ਦੇ। ਕਿਸ ਤਰ੍ਹਾਂ ਚਾਹ ਦਾ ਆਰਡਰ ਦੇ ਕੇ ਚਲ ਗਈ ਓਏ। ਦੱਸ, ਇਹ ਸਾਰੀ ਨਾ ਮੇਰੀ ਗਲਤੀ ਆ, ਮੈਨੂੰ ਹੀ ਅੱਗ ਲੱਗੀ ਸੀ ਕਿ ਸਵੇਰ ਦਾ ਤੇ ਦੁਪਹਿਰ ਦਾ ਸਾਂਭਣ ਦੀ। ਵਾਰੀਆਂ ਵੀ ਤੇ ਮੈਂ ਹੀ ਲਾਈਆਂ। ਪਤਾ ਨਹੀਂ ਕਦੋਂ ਉਦੋਂ ਮੇਰੇ ਦਿਮਾਗ ਦੇ ਉੱਤੇ ਪੱਥਰ ਪੈ ਗਿਆ ਸੀ। ਮੈਂ ਸੋਚਿਆ ਸੀਗਾ ਕਿ ਸਵੇਰੇ ਤੇ ਦੁਪਹਿਰੇ ਕਰਕੇ ਮੈਂ ਤੇ ਵਿਹਲੀ ਰਹਿਣਾ, ਰਾਤੀ ਤੇ ਸਾਰਿਆਂ ਨੇ ਆ ਜਾਣਾ ਵਾ ਤੇ ਸਾਰਿਆਂ ਨੇ ਆਪੇ ਬਣਾਊਗੀ ਕਰੂਗੀ। ਮੈਨੂੰ ਕੀ ਪਤਾ ਸਵੇਰੇ ਸਾਰਿਆਂ ਨੇ ਆਹ ਆਰਡਰ ਮਾਰਨੇ, ਕਰੇਲੇ ਬਣਾ ਦੇ, ਸ਼ਿਮਲਾ ਮਿਰਚਾਂ ਬਣਾ ਦੇ। ਮੈਂ ਤੇ ਆਪਣੇ ਭਾ ਦਾ ਸਿਆਪਾ ਹੀ ਪਾ ਲਿਆ ਸਵੇਰ ਦੀ ਵਾਰੀ ਲੈ ਕੇ। ਉਤੋਂ ਮੇਰਾ ਦਿਮਾਗ ਖਰਾਬ ਹੀ, ਇੰਨੀ ਗਰਮੀ ਦੇ ਵਿੱਚ ਮੈਂ ਸਵੇਰ ਦੀ ਵਾਰੀ ਲੈ ਲਈ, ਰਾਤ ਵਾਰੀ ਤੇ ਸੌਖੇ ਰਹਿ ਗਏ ਆ। ਇੰਨੀ ਧੁੱਪ ਪੈਣ ਦੀ, ਸਿੱਧੀ ਕਿਚਨ ਦੇ ਵਿੱਚੋਂ ਇੱਧਰ ਆਂਦੀ ਆ।
ਆਪਾਂ ਕਿਹੜਾ ਕੁਛ ਉਹ ਕਰਨਾ ਮੈਂ
ਹੈ ਨਹੀਂ ਕੋਈ ਮੰਮੀ ਨੂੰ ਵੀ ਕਿ ਇੱਥੇ ਆ ਕੇ 2 ਮਿੰਟ ਮੇਰੇ ਨਾਲ ਹੈਲਪ ਹੀ ਕਰਵਾ ਦੇਣ। ਬੈਠੇ ਆ ਉਹਦੇ ਕੋਲ ਕਿਸ ਤਰ੍ਹਾਂ। ਮੰਮੀ।
ਹਾਂ ਹਾਂ, ਠੀਕ ਹੈ, ਠੀਕ ਹੈ, ਅੱਛਾ। ਹਾਂ, ਸ਼ਾਮੀਂ ਮਿਲਦੇ ਹਾਂ। ਹਾਂ, ਮੈਂ ਪਹੁੰਚ ਜਾਂਗੀ, 4 ਵਜੇ ਪਹੁੰਚ ਜਾਂਗੀ। ਠੀਕ ਹੈ, ਓਕੇ। ਕਿਰਨ, ਉਹ ਚਾਹ ਨਹੀਂ ਬਣੀ ਹਲੇ ਤੱਕ? ਇੱਕ ਕੱਪ ਚਾਹ ਹੀ ਕਿਹਾ ਇਹਨੂੰ। ਕਰੇਲੇ ਤੇ ਸ਼ਿਮਲਾ ਮਿਰਚ ਝੱਟ ਬਣ ਜਾਂਦੇ ਆ, ਨਾਲ ਨਾਲ ਬੰਦਾ ਚਾਹ ਵੀ ਧਰ ਲਵੇ। ਚਾਹ ਲਿਆ ਦੇ।
ਆਇਆ ਨਾ ਮਜ਼ਾ ਹੁਣ? ਇਹਨੇ ਆਪ ਹੀ ਤੇ ਪੰਗਾ ਲਿਆ ਵਾ ਸਵੇਰ ਦਾ। ਚੰਗੇ ਭਲਾ ਮੈਂ ਸਵੇਰ ਦਾ ਨਾਸ਼ਤਾ ਬਣਾਨੀ ਸਾਂ, ਦੁਪਹਿਰ ਦੀ ਸਬਜ਼ੀ ਵੀ ਨਾਲ ਬਣਾ ਲੈਣੀ ਸਾਂ। ਇਹਨੇ ਹੀ ਲਾਈ ਸੀ ਵਾਰੀ, ਕਹਿੰਦੀ ਸੀ ਆਪਾਂ ਵਾਰੀਆਂ ਲਾ ਲੈਂਦੇ ਆ ਵੀ ਸਵੇਰ ਦਾ ਮੈਂ ਕਰਾਂਗੀ, ਦੀਦੀ ਦਾ ਤੇ ਬੜਾ ਸੌਖਾ ਹੈਗਾ ਵਾ, ਇੱਕ ਇੱਕ ਸਾਰਿਆਂ ਨੇ ਪਰੌਂਠੀ ਖਾਣੀ ਹੁੰਦੀ ਆ, ਕਿਸੇ ਨੇ ਨਹੀਂ ਖਾਧੀ, ਕਿਸੇ ਨੇ ਬ੍ਰੈਡ ਵੀ ਖਾ ਲੈਣੀ ਆ, ਚਲੋ ਚਾਹ ਪੀ ਲੈਣੀ ਆ, ਸਰ ਗਿਆ। ਇਹਨੇ ਤੇ ਲੱਭਿਆ ਸੀ ਕਿ ਸੌਖਾ ਕੰਮ ਹੈਗਾ। ਹੁਣ ਲੱਗਣ ਡਿਆ ਨਾ ਪਤਾ ਕਿਹੜਾ ਸੌਖਾ ਤੇ ਕਿਹੜਾ ਔਖਾ ਹੈ। ਸਵੇਰ ਦਾ ਸੌਖਾ ਸੀ ਕਿ ਰਾਤ ਦਾ? ਆਪ ਹੀ ਪੰਗਾ ਲੈ ਕੇ ਹੁਣ ਫਸ ਗਈ ਆ ਨਾ। ਹੁਣ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ, ਨਾਸ਼ਤਾ ਬਣਾਉਣਾ ਪੈਂਦਾ। ਨਾਸ਼ਤਾ ਬਣਾਓ ਤੇ ਨਾਲ ਹੀ ਦੁਪਹਿਰ ਦੀ ਵਾਰੀ ਆ ਜਾਂਦੀ ਆ ਤੇ ਆਪੇ 2-2:30 ਵੱਜਣੇ ਆ। ਕੋਈ ਨਹੀਂ, ਲੱਗੀ ਰਹਿ ਹੁਣ, ਲੱਗੀ ਰਹਿ, ਤੂੰ ਹੀ ਵਾਰੀ ਲਾਈ ਸੀ।
ਉਹ ਲੈ ਆਨੀ ਆ ਚਾਹ, ਏਡੀ ਚਾਹ ਦੀ ਪਈ, ਚਾਹ ਤੋਂ ਬਿਨਾਂ ਕੀ ਇਹ ਘਸ ਚੱਲੀ ਆ। ਏਡਾ ਨਹੀਂ ਹੈ ਕਿ ਮਾੜੀ ਜੀ ਆ ਕੇ ਆਪਣੀ ਭੈਣ ਦੀ ਹੈਲਪ ਹੀ ਕਰਵਾ ਦੇ। ਇਹ ਕਹਿਣ ਨੂੰ ਹੀ ਹੁੰਦਾ ਵਾ। ਕਿਤਨਾ ਇੱਥੇ ਔਖੀਆਂ ਜਿਹੀਆਂ ਸਬਜ਼ੀਆਂ ਮੈਨੂੰ ਦੇ ਗਈ ਉਹ, ਤੇ ਜਦੋਂ ਆਪਣੀ ਵਾਰੀ ਹੁੰਦੀ ਸੀ ਉਦੋਂ ਲੂਣ ਵਾਲੇ ਚੌਲ ਬਣਾ ਦਿੰਦੀ ਸੀ, ਦਾਲ ਚੌਲ ਅੱਗੇ ਰੱਖ ਦਿੰਦੀ ਸੀ, ਮੈਗੀ ਖਾ ਲਓ, ਪੋਹਾ ਖਾ ਲਓ, ਪਾਸਤਾ ਖਾ ਲਓ। ਕਿੱਡੀ ਸ਼ੈਤਾਨ ਈ, ਫੁਲਕਿਆਂ ਤੋਂ ਬਚਣ ਦੀ ਮਾਰੀ ਤੇ ਬਣਾ ਬਣਾ ਸੌਖੀਆਂ ਚੀਜ਼ਾਂ ਰੱਖ ਦਿੰਦੀ ਸੀ। ਤੇ ਮੈਨੂੰ ਵੇਖ ਇੱਥੇ ਕਿਤਨਾ ਡਾਹਿਆ ਈ, ਕਰੇਲੇ ਬਣਾ ਲਓ, ਉੱਤੋਂ ਕਹਿੰਦੀ ਸੌਖੇ ਆ। ਹਾਏ ਮੈਂ ਮਰ ਜਾਂ, ਕਰੇਲੇ ਬਣਾਉਣੇ ਸੌਖੇ ਆ? ਪਤਾ ਨਹੀਂ ਇਹਨੂੰ ਕਿਤਨਾ ਸੌਖੇ ਲੱਗਦੇ, ਜੇ ਸੌਖੇ ਹੀ ਆ ਤੇ ਫਿਰ ਬਣਾ ਹੀ ਦਿੰਦੀ। ਹੁਣ ਉੱਤੋਂ ਚਾਹ ਦਾ ਆਰਡਰ ਦੇ ਦਿੱਤਾ ਈ, ਮੰਮੀ ਵੀ ਨਹੀਂ ਇਹਨੂੰ ਕੁਛ ਕਹਿੰਦੇ। ਇਸ ਤਰ੍ਹਾਂ ਕਰਦੀ ਆ, ਮੈਂ ਵੀ ਇਹਦੀ ਸਕੀਮ ਖੇਡਦੀ। ਇਹਨੇ ਮੈਨੂੰ ਚਾਹ ਕਿਹਾ ਨਾ, ਇਹਨੂੰ ਤੇ ਮੈਂ ਬਣਾ ਕੇ ਦਿੰਦੀ ਉਹ ਮਿੱਠਾ ਪਾਣੀ ਜਿਹੜਾ ਪਿਆ ਵਾ। ਕਹੂੰਗੀ ਕੋਈ ਨਹੀਂ ਪੀ ਲਾ, ਗਰਮੀ ਬੜੀ ਆ। ਆਈ ਵੱਡੀ ਚਾਹ ਦੀ।
ਕਿਰਨ, ਆਇਆ ਹੁਣ? ਇਹਨੂੰ ਚਾਹ ਕਹਿ ਕੇ ਪੰਗਾ ਹੀ ਪਾ ਲਿਆ।
ਉਹ ਆ ਗਈ ਆ, ਆ ਗਈ ਆ, ਆਹ ਲੋ ਫੜੋ ਪੀਓ।
ਲੈ, ਇਹ ਸ਼ਰਬਤ?
ਆਹੋ ਯਾਰ, ਤੁਹਾਨੂੰ ਪਤਾ ਤੇ ਆ ਗਰਮੀ ਬੜੀ, ਮੈਂ ਤੇ ਤੁਹਾਡੀ ਸਿਹਤ ਦਾ ਧਿਆਨ ਰੱਖਿਆ, ਐਵੇਂ ਗਰਮੀ 'ਚ ਚਾਹ ਪੀ ਕੇ ਫੁੱਕੀ ਜਾਓਗੇ ਤੁਸੀਂ।
ਲੈ, ਮੈਂ ਤੈਨੂੰ ਪਤਾ ਤੇ ਹੈਗਾ ਇੱਕੋ ਟਾਈਮ ਚਾਹ ਪੀਣੀ ਹੁੰਦੀ ਆ, ਹੁਣ ਤੂੰ ਇਹ ਲੈ ਆਂਦਾ।
ਮੈਂ ਕਿਹਾ ਚੱਲ ਚਾਹ ਕੀ ਤੁਸੀਂ ਪੀਣੀ ਆ, ਚਾਹ ਦੀ ਜਗ੍ਹਾ ਆਹ ਪੀਓ, ਕਿੰਨਾ ਵਧੀਆ। ਜਿਵੇਂ ਵੇਖੋ ਸਾਡਾ ਜਦੋਂ ਤੁਹਾਡੀ ਵਾਰੀ ਸੀ ਨਾ, ਸਾਡਾ ਜੀ ਕਰਦਾ ਹੁੰਦਾ ਸੀ ਪਰੌਂਠੇ ਖਾਣ ਦਾ ਆਲੂ ਵਾਲੇ, ਤੇ ਤੁਸੀਂ ਕੀ ਕਰਦੇ ਹੁੰਦੇ ਸੀ? ਪੋਹਾ ਬਣਾ ਦਿੰਦੇ ਸੀ, ਪਾਸਤਾ ਬਣਾ ਦਿੰਦੇ ਸੀ। ਮੈਂ ਕਿਹਾ ਮੈਂ ਵੀ ਇਸ ਤਰ੍ਹਾਂ ਹੀ ਕਰਦੀ ਆ, ਤੁਸੀਂ ਪੀਓ ਫਿਰ ਆ ਠੰਡਾ ਠੰਡਾ ਕੂਲ ਕੂਲ।
ਤੇ ਉਹ ਤੇ ਸਿਹਤ ਲਈ ਚੰਗਾ ਹੁੰਦਾ ਨਾ ਪੋਹਾ ਪਾਸਤਾ, ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ, ਤੇ ਮੈਂ ਤਾਂ ਬਣਾਨੀ
ਆ ਵੀ ਚੰਗਾ ਹੀ ਆ। ਇਹ ਪਤਾ ਕਿਹੜਾ ਪਾਣੀ ਆ? ਉਹ ਖਸਖਸ ਵਾਲਾ, ਉਹ ਸ਼ਰਬਤ ਨਹੀਂ ਮਿਲਦਾ, ਉਹ ਲੈ ਕੇ ਆਏ ਸੀ ਮੰਮੀ ਸਪੈਸ਼ਲ।
ਤੇ ਮੈਂ ਨਹੀਂ ਮਿੱਠਾ ਪੀਣਾ, ਤੈਨੂੰ ਪਤਾ ਤੇ ਹੈਗਾ ਮੈਂ ਡਾਈਟ ਪਲਾਨ ਸ਼ੁਰੂ ਕੀਤਾ ਹੈਗਾ।
ਓਹੋ, ਵੱਡੀ ਕਰੀਨਾ ਕਪੂਰ, ਕਿਤਨਾ ਡਾਈਟ ਪਲਾਨ ਸ਼ੁਰੂ ਕੀਤਾ। ਤੇ ਕੋਈ ਗੱਲ ਨਹੀਂ, ਇਹ ਘੱਟ ਹੀ ਮਿੱਠੇ ਵਾਲਾ ਵਾ।
ਮੈਨੂੰ ਨਹੀਂ ਪਤਾ। ਅੱਛਾ, ਜੇ ਤੈਨੂੰ ਮੇਰਾ ਇੰਨਾ ਹੀ ਖਿਆਲ ਹੈ ਤੇ ਫਿਰ ਇੰਜ ਕਰ ਹਾਂ, ਉਹ ਕਾਜੂ, ਬਦਾਮ, ਉਹ ਸੌਂਫ ਫੜ, ਕਾਲੀਆਂ ਮਿਰਚਾਂ, ਮੈਨੂੰ ਥੋੜੀ ਜਿਹੀ ਸ਼ਰਦਈ ਬਣਾ ਕੇ ਦੇ ਹਾਂ।
ਅੱਛਾ।
ਹਾਂ।
ਸ਼ਰਦਈ?
ਤੇ ਹੋਰ ਕੀ, ਨਾਲੇ ਗਰਮੀ ਬੜੀ ਆ, ਥੋੜੀ ਜਿਹੀ ਤੂੰ ਵੀ ਪੀ ਲਈਂ।
ਹਾਏ, ਕਿੱਡਾ ਖਿਆਲ ਆ ਨਾ ਤੁਹਾਨੂੰ ਮੇਰਾ।
ਤੇ ਹੋਰ ਕੀ।
ਏਦਾਂ ਕਰਦੇ ਆ, ਦੋਵੇਂ ਜਣੇ ਚੱਲਦੇ ਆ ਰਸੋਈ ਦੇ ਵਿੱਚ, ਤੁਸੀਂ ਕਰੋ ਮਿਕਸੀ ਵਿੱਚ ਕੁੱਟੋ ਉਹਨੂੰ, ਤੇ ਮੈਂ ਫਿਰ ਦੁੱਧ ਨਾਲ ਕਰਦੀ ਆ।
ਮਿਕਸੀ 'ਚ?
ਹਾਂਜੀ।
ਕੀ ਹੋ ਗਿਆ ਤੈਨੂੰ? ਆ ਮਿਕਸੀ 'ਚ ਕੌਣ ਕੁੱਟਦਾ ਈ? ਆਪਾਂ ਉਹਦਾ ਜੂਸ ਨਹੀਂ ਕੱਢਣਾ।
ਤੇ ਫੇਰ?
ਕੁੰਡੀ ਡੰਡਾ ਫੜ ਤੇ ਸਾਰਾ ਸਮਾਨ ਲਿਆ ਤੇ ਇੱਥੇ ਬਹਿ ਆਰਾਮ ਨਾਲ ਤੇ ਉੱਥੇ ਰੱਖ ਕੇ ਚੰਗੀ ਤਰ੍ਹਾਂ ਕੁੱਟ।
ਲੈ, ਕੁੰਡੀ ਡੰਡਾ?
ਹੋਰ ਕੀ, ਤੈਨੂੰ ਨਹੀਂ ਪਤਾ ਜਿੱਦਾਂ ਗੋਲਡੀ ਮੈਨੂੰ ਕਹਿੰਦਾ ਹੁੰਦਾ ਸੀ, ਮੈਂ ਕਿਸ ਤਰ੍ਹਾਂ ਉਹਨੂੰ ਚੰਗੀ ਤਰ੍ਹਾਂ ਪੀਸ ਪੀਸ ਕੇ, ਪੀਸ ਪੀਸ ਕੇ, ਅੱਧਾ ਪੌਣਾ ਘੰਟਾ ਲਾ ਕੇ ਤੇ ਫੇਰ ਉਹਨੂੰ ਬਣਾ ਕੇ ਦਿੰਦੀ ਸਾਂ ਠੰਡੀ ਠੰਡੀ। ਪੁੱਛ ਉਹਨੂੰ ਜਾ ਕੇ ਜਰਾ।
ਉਹ ਮੈਨੂੰ ਤੇ ਪਤਾ ਨਹੀਂ, ਜਦੋਂ ਦੀ ਮੈਂ ਵਿਆਹੀ ਆਈ ਆ, ਤੁਸੀਂ ਤੇ ਮੇਰੇ ਸਾਹਮਣੇ ਕਦੀ ਬਣਾਇਆ ਨਹੀਂ। ਉਹ ਨਾਲੇ ਕੁੰਡੀ ਡੰਡੇ ਦਾ ਕਿਹੜਾ ਜ਼ਮਾਨਾ ਵਾ, ਕੁੰਡੀ ਡੰਡੇ 'ਚ ਆਪਾਂ ਕੁੱਟਾਂਗੇ?
ਤੇ ਜਿਹੜਾ ਕੰਮ ਉਹ 'ਚ ਹੋਣਾ ਨਹੀਂ ਤੇ ਤੂੰ ਜਦੋਂ ਦੀ ਵਿਆਹੀ ਆਈ ਤੈਨੂੰ ਨਹੀਂ ਨਾ ਪਤਾ, ਤਾਂ ਹੀ ਤੇ ਕਹਿੰਦੀ ਪਈ ਆ। ਨਾਲੇ ਬਣਾ ਤੇ ਮੈਂ ਤੈਨੂੰ ਦੱਸਦੀ ਆ ਤੇ ਨਾਲੇ ਮੈਨੂੰ ਵੀ ਪਿਆ ਤੇ ਆਪ ਵੀ ਪੀ ਲਾ। ਜਾ ਜਾ ਉੱਠ, ਸ਼ਾਬਾਸ਼, ਜਾ ਸਮਾਨ ਲਿਆ ਤੇ ਚੱਲ ਬਣਾ ਕੇ ਲਿਆ। ਆ ਨਹੀਂ ਮੈਂ ਪੀਣਾ।
ਸਮਾਨ ਹੀ ਨਹੀਂ ਹੈਗਾ ਘਰ ਦੇ ਵਿੱਚ।
ਤੇ ਜਾ ਲੈ ਆ, 2 ਮਿੰਟ ਇੱਥੋਂ ਫੜ ਲਿਆ ਹਾਂ ਬਾਹਰੋਂ ਦੁਕਾਨ ਤੋਂ।
ਬਾਹਰੋਂ? ਹਾਏ ਰੱਬਾ, ਉਹ ਵੇਖੋ ਸਾਹਮਣੇ ਸੂਰਜ ਸਿੱਧਾ ਸਿਰ ਤੇ ਪੈਣ ਦਿਆ ਵਾ। ਮੈਂ ਤੇ ਬਾਹਰ ਜਾ ਕੇ, ਮੈਂ ਨਹੀਂ ਜਾ ਸਕਦੀ ਬਾਹਰ ਬੂਰ।
ਗਰਮੀ 'ਚ ਨਾ ਇੱਕ ਦੋ ਚੱਕਰ ਲਾਣੇ ਚਾਹੀਦੇ ਆ, ਪਸੀਨਾ ਪਸੂਨਾ ਵੀ ਨਿਕਲਣਾ ਚਾਹੀਦਾ।
ਉਹ ਮੇਰਾ ਤੇ ਅੱਗੇ ਬੜਾ ਨਿਕਲ ਗਿਆ, ਉੱਤੋਂ ਮੈਂ ਭਾਰਾ ਜਿਹਾ ਸੂਟ ਪਾ ਲਿਆ, ਕੀ ਮੇਰੀ ਮੱਤ ਨੂੰ ਪਰਦਾ ਪੈ ਗਿਆ ਸੀ। ਤੁਸੀਂ ਇੰਨਾ ਮੈਨੂੰ ਕਹਿ ਤਾ ਬਣਾਉਣ ਵਾਸਤੇ, ਮੈਂ ਹੁਣ ਚੱਲੀ ਆ। ਤੁਸੀਂ ਆ ਪੀਣਾ ਨਾ ਤੇ ਆ ਫੜੋ ਫੜੋ, ਪੀਓ। ਪੀਓ।
ਮੈਂ ਨਹੀਂ ਪੀਣਾ ਹੀ ਹੈ।
ਯਾਰ ਪੀ ਲਓ।
ਨਾ ਨਾ, ਤੇ ਇੰਜ ਕਰ, ਮੈਨੂੰ ਨਾ ਪੋਹਾ ਬਣਾ ਦੇ ਫਿਰ।
ਪੀ ਲਓ। ਪੋਹਾ? ਪੋਹਾ?
ਤੇ ਪੋਹਾ ਆਹੋ, ਤੇ ਹੁਣ ਝੱਟ ਬਣ ਜਾਣਾ ਹੈ।
ਪੋਹਾ? ਕੌਣ ਪੋਹਾ ਬਣਾਉਣ ਲੱਗਿਆ?
ਮੰਮੀ, ਮੈਂ ਤੇ ਬਣਾਏ ਸੀ ਕਰੇਲੇ ਸ਼ਿਮਲਾ ਮਿਰਚ, ਹੁਣ ਕਹਿੰਦੇ ਪੋਹਾ ਖਾਣਾ ਵਾ।
ਹਾਂ।
ਵੇਖੋ ਗਰਮੀ ਕਿੰਨੀ ਜ਼ਿਆਦੀ ਆ।
ਪੂਜਾ, ਪੋਹਾ ਨਹੀਂ ਬਣਾਉਣਾ, ਵੇਸਣ ਦਾ ਚੀਲਾ ਬਣਾਓ।
ਚੀਲਾ?
ਆਹੋ।
ਤੇ ਜਿਹੜੀ ਸਬਜ਼ੀ
ਉਹ ਜਿਹਨੂੰ ਪੂੜਾ ਕਹਿੰਦੇ ਹੋ।
ਤੇ ਜਿਹੜੀ ਸਬਜ਼ੀ ਬਣੀ ਫਿਰ ਉਹ ਕੌਣ ਖਾਊਗਾ?
ਕੋਈ ਗੱਲ ਨਹੀਂ, ਉਹ ਰਾਤੀ ਖਾਧੀ ਜਾਏਗੀ।
ਲੈ ਕਿਰਨ, ਉਹ ਤੇ ਹੁਣ ਬੱਚਿਆਂ ਨੇ ਵੀ ਸਕੂਲੋਂ ਆਣਾ, 2:30-3 ਵਜੇ ਰੋਟੀ
ਲੈ,
ਸਬਜ਼ੀ ਕਿੰਨੀ ਕੁ?
ਬਣਾਵਾਂਗੇ।
ਉਹ ਵੇਖ, ਇੱਕ ਕੋਲੀ ਤੇ ਸਬਜ਼ੀ ਕੱਢੀ ਪਈ, ਇੰਨੀ ਸਬਜ਼ੀ ਸਾਰੇ ਟੱਬਰ ਨੂੰ ਪੂਰੀ ਹੋ ਜਾਏਗੀ?
ਤੁਸੀਂ ਕਹਿੰਦੇ ਰਾਤੀ ਖਾਧੀ ਜਾਊਗੀ, ਫਿਰ ਰਾਤੀ ਤੇ ਇਹਨਾਂ ਨੂੰ ਸੋਖ ਹੋ ਗਈ ਕਿ।
ਸੋਕ ਹੋ ਗਈ ਤੇ ਫਿਰ ਕੀ ਹੋ ਗਿਆ? ਤੇ ਉਹ ਬਚਣੀ ਕਿੰਨੀ ਕੁ ਏ? ਇੱਕ ਕੋਲੀ ਸਬਜ਼ੀ ਨਾਲ ਸਾਰੇ ਟੱਬਰ ਨੇ ਥੋੜਾ ਰੋਟੀ ਖਾ ਲੈਣੀ ਜੇ।
ਤੇ ਕਿਰਨ, ਇਹ ਤੇ ਅਸੀਂ ਪੋਹਾ ਜਾਂ ਚਿੱਲਾ ਹੀ ਤੇ ਵੈਸੇ ਹੀ ਖਾਣ ਲੱਗੇ ਆ। ਹਲੇ ਤੇ 12 12:30 ਵਜੇ ਆ, ਹਲੇ 2:30-3 ਵਜੇ ਅਸੀਂ ਰੋਟੀ ਖਾਣੀ ਹੈ। ਤੂੰ ਟੈਨਸ਼ਨ ਨਾ ਲੈ, ਤੇਰੀ ਸਬਜ਼ੀ ਨਹੀਂ ਬਚਦੀ।
ਮੇਰੀ ਗੱਲ ਸੁਣ ਕਿਰਨ, ਨਾਲ ਪਹਿਲਾਂ ਮੈਨੂੰ ਜਰਾ ਗ੍ਰੀਨ ਟੀ ਬਣਾ ਦੇ, ਮੇਰਾ ਸਿਰ ਬੜਾ ਪੀੜ ਪਿਆ ਕਰਦਾ ਈ।
Green tea?
ਹਾਂ।
ਉਹ ਸ਼ਰਬਤ ਪੀ ਲਓ, ਬਣਾਇਆ ਉਹ ਵੀ ਗ੍ਰੀਨ ਹੀ ਆ।
ਮੈਂ ਨਹੀਂ ਪੀ। ਪੂਜਾ, ਤੈਨੂੰ ਪਤਾ ਨਹੀਂ ਮੈਂ ਸ਼ਰਬਤ ਨਹੀਂ ਪੀਂਦੀ?
ਕਿਰਨ, ਕੀ ਹੋ ਗਿਆ ਈ? ਤੈਨੂੰ ਪਤਾ ਤਾਂ ਹੈਗਾ ਡਾਇਬਟਿਕ ਆ ਮੰਮੀ, ਤੂੰ ਸ਼ਰਬਤ ਦੇਈ ਜਾਂਦੀ ਪਈ ਆ, ਬਿਮਾਰ ਕਰਨਾ ਹੀ ਉਹਨਾਂ ਨੂੰ।
ਗੋਲੀ ਖਾ ਲਿਓ ਪੀ ਕੇ।
ਲੈ ਪੂਜਾ, ਕਿ ਮੈਨੂੰ ਸਿੱਧੀ ਚੜਾਈ ਕਰਾਉਣ ਦੀ ਸਲਾਹ ਜੇ?
ਨਹੀਂ ਨਹੀਂ ਨਹੀਂ, ਮੈਂ ਤੇ ਵੈਸੇ ਹੀ ਕਹਿੰਦੀ ਸੀ।
ਹੂੰ। ਹਾਂ
ਫਿਰ ਉਹਦੇ ਵਿੱਚ ਚੀਲੇ ਵਿੱਚ ਪਿਆਜ਼ ਵੀ ਪਾਣੇ ਹੋਣੇ ਆ।
ਹਾਂ, ਪਿਆਜ਼ ਪਾਣੇ ਆ, ਹਰੀਆਂ ਮਿਰਚਾਂ ਕੱਟੋ, ਪਿਆਜ਼ ਕੱਟੋ, ਅਦਰਕ ਉਦਰਕ ਬਰੀਕ ਉਹ ਕਰ ਲੈ ਤੇ ਥੋੜਾ ਜਿਹਾ ਪਨੀਰ ਵੀ ਕਰ ਲੈ। ਪੂਜਾ ਵੀ ਖਾਏਗੀ, ਤੂੰ ਵੀ ਖਾਏਂਗੀ, ਮੈਂ ਵੀ ਖਾਵਾਂਗੀ। ਜੇ ਹੁਣੇ ਗੋਲਡੀ ਆ ਗਿਆ ਤਾਂ ਉਹ ਵੀ ਖਾ ਲੇਗਾ।
ਅੱਛਾ, ਹੋਰ ਕੁਛ ਤੇ ਨਹੀਂ ਬਣਾਉਣਾ ਨਾਲ?
ਨਹੀਂ, ਪਰ ਪੂੜਾ ਵਧੀਆ ਬਣਾਈ, ਸਵਾਦ ਜਿਹਾ, ਇਹ ਨਾ ਹੋਵੇ ਸੁੱਕੜ ਜਿਹਾ ਹੋਵੇ। ਪੂਜਾ ਨਹੀਂ ਖਾਂਦੀ ਸੁੱਕੜ ਜਿਹਾ।
ਉਹ ਪਤਾ ਕੀ ਆ, ਤਵਾ ਸਾਡਾ ਨੌਨ ਸਟਿਕ ਨਹੀਂ ਹੈਗਾ, ਮੈਨੂੰ ਲੱਗਦਾ ਨਹੀਂ ਉੱਤੇ ਬਣਨੇ ਆ।
ਉਹਦੇ ਤੇ ਹੁਣ ਤੱਕ ਉਹ ਬਣਾਉਂਦੀ ਰਹੀ ਹੈ।
ਉਹ ਹੈਗਾ ਕਿਰਨ, ਤੇ ਮੈਨੂੰ ਸੱਚ ਦੱਸਣ ਦਾ ਚੇਤਾ ਹੀ ਭੁੱਲ ਗਿਆ, ਮੈਂ ਕੱਲ ਸ਼ਾਮੀ ਲੈ ਕੇ ਆਈ ਆ ਨਵਾਂ। ਉਹ ਥੱਲੇ ਪਿਆ ਡਰਾ 'ਚ ਨੌਨ ਸਟਿਕ ਤਵਾ, ਮੈਨੂੰ ਯਾਦ ਹੀ ਨਹੀਂ ਰਿਹਾ ਕਿਸੇ ਨੂੰ ਦੱਸਣ ਦਾ।
ਚੱਲ ਹੋਰ
ਅੱਜ ਵੀ ਮੈਂ ਸ਼ਾਮੀ ਕਿੱਟੀ ਪਾਰਟੀ ਤੇ ਜਾਣਾ ਨਾ, ਤੇ ਮੈਂ ਨੌਨ ਸਟਿਕ ਕੜਾਈ ਵੀ ਲੈ ਕੇ ਆਣੀ ਹੈ। ਜਲਦੀ ਜਲਦੀ ਖਵਾ ਦੇ, ਮੈਂ ਨਾ ਲਾਈਟ ਜਿਹਾ ਹੀ ਖਾਣਾ, ਸਗੋਂ 4 ਵਜੇ ਮੇਰੀ ਕਿੱਟੀ ਵੀ ਹੈਗੀ ਉਹ।
ਤੁਹਾਨੂੰ ਕਿੱਟੀ ਦੀ ਪਈ ਆ, ਤੁਹਾਡਾ ਬੋਲਣਾ ਜ਼ਰੂਰੀ ਸੀ?
ਤੇ ਫਿਰ ਕੀ ਹੋਇਆ, ਤੇ ਮੰਮੀ ਦੀ ਸ਼ੂਗਰ ਵਧਾ ਦੇਂਗੀ ਤਾਂ ਵੀ ਤੈਨੂੰ ਹੀ ਕੰਮ ਕਰਨਾ ਪੈਣਾ ਹੈ।
ਚਲੋ ਖਾ ਲਓ ਫਿਰ ਹੁਣ, ਫਿਰ ਮੈਨੂੰ ਕੀ ਆ। ਫਿਰ ਇਹਦਾ ਮਤਲਬ ਵੇਖੋ ਹੁਣ ਦੁਪਹਿਰੇ ਤੇ ਕੁਛ ਨਹੀਂ ਨਾ ਬਣਨਾ, ਆਪਾਂ ਰੈਸਟ ਕਰਾਂਗੇ ਦੁਪਹਿਰੇ, ਹਨਾ?
ਮੇਰੀ ਗੱਲ ਸੁਣ, ਹੁਣ ਵੱਜੇ ਨੇ 11, ਅਗਰ ਹੁਣ ਅਸੀਂ ਖਾ ਲਾਂਗੇ ਤੇ ਪੂਜਾ ਭੁੱਖ ਹੀ ਨਾ ਲੱਗੇਗੀ।
ਹਾਂ, ਭੁੱਖ ਤੇ ਲੱਗ ਹੀ ਜਾਣੀ ਹੈ 2-2:30 ਵਜੇ।
ਏਦਾਂ ਕਰੀ, 3 ਕੁ ਵਜੇ ਨਾਲ ਨਾ ਬਿਰਿਆਨੀ ਬਣਾ ਲਈ, ਚੌਲ ਨਿਊਟਰੀ ਨਾਟਰੀ ਪਾ ਕੇ, ਬੱਚੇ ਖੁਸ਼ ਹੋ ਕੇ ਖਾਂਦੇ ਨੇ।
ਆਹੋ ਕਿਰਨ, ਇਹ ਤੇ ਝੱਟ ਹੀ ਬਣ ਜਾਣੀ ਬਿਰਿਆਨੀ, ਤੇ ਬੜੀ ਸੌਖੀ ਆ।
ਹਾਂ।
ਦੋ ਚਾਰ ਪਿਆਜ਼ ਛਿਲਨੇ ਆ, ਦੋ ਤਿੰਨ ਸਬਜ਼ੀਆਂ ਸੁੱਟੋ, ਚੱਲ।
ਤੁਸੀਂ ਬੱਚੇ ਬੱਚਿਆਂ ਦਾ ਨਾਮ ਲੈ ਕੇ ਨਾ ਐਵੇਂ ਸਮਾਨ ਜਿਹਾ ਬਣਵਾਈ ਜਾਂਦੇ ਜੇ, ਤੇ ਜੇ ਸਾਰਾ ਕੁਝ ਇਤਨਾ ਹੀ ਕਰਨਾ ਹੁੰਦਾ ਤੇ ਮੈਨੂੰ ਰਾਤੀ ਦੱਸ ਦਿਆ ਕਰੋ। ਰਾਤੀ ਤੁਸੀਂ ਮੈਨੂੰ ਕੁਛ ਹੋਰ ਕਿਹਾ ਆਹ ਬਣਾ ਦੇ, ਸਵੇਰੇ ਮੈਂ ਤੜਕੇ ਉੱਠ ਕੇ ਪਾਗਲਾਂ ਵਾਂਗੂ ਬਣਾ ਲਿਆ। ਹੁਣ ਤੁਸੀਂ ਕਹਿੰਦੇ ਜੇ ਪੋਹਾ ਖਾਣਾ, ਚੀਲਾ ਖਾਣਾ, ਫਿਰ ਬਿਰਿਆਨੀ ਖਾਣੀ ਆ, ਕੀ ਚੱਲਣ ਦਿਆ ਵਾ?
ਕਿਰਨ, ਤੂੰ ਥੱਕੀ ਕਿਉਂ ਪਈ ਏ ਨੀ?
ਥੱਕੀ?
ਹਾਂ।
ਹਾਏ ਮੰਮੀ, ਰਸੋਈ 'ਚ ਉਹ ਵੇਖੋ ਸਾਹਮਣੇ, ਸਿੱਧੀ ਇੰਨੀ ਸ਼ਿਖਰ ਦੀ ਧੁੱਪ ਮੇਰੇ ਮੂੰਹ ਤੇ ਪੈਂਦੀ ਜੇ।
ਹਾਂ। ਤੇ ਪੁੱਤਰ, ਉਹ ਜਿਹੜੇ ਬਾਹਰ ਸਾਰਾ ਦਿਨ ਕੰਮ ਕਰਦੇ ਨੇ, ਉਹ ਮਜ਼ਦੂਰ ਲੱਗੇ ਹੋਏ ਨੇ, ਆ ਮੁੰਡੇ ਸਾਰੇ ਬਾਹਰ ਜਾਂਦੇ ਕੰਮਾਂ ਕਾਰਾਂ ਤੇ, ਫਿਰ ਉਹ ਤੇ ਵਿਚਾਰੇ ਨਿਕਲਣ ਹੀ ਨਾ।
ਮੰਮੀ ਉਹ ਗੱਲ ਤੇ ਠੀਕ ਆ, ਪਰ ਮੈਂ ਕਿਸ ਤਰ੍ਹਾਂ ਕਰ ਸਕਦੀ ਆ, ਮੈਨੂੰ ਤੇ ਆਦਤ ਹੀ ਨਹੀਂ ਹੈਗੀ ਕਰਨ ਦੀ।
ਹੂੰ। ਫਿਰ ਆਦਤ ਪਾਓ ਨਾ, ਘਰਾਂ ਵਿੱਚ ਤੇ ਆਦਤ ਹੁੰਦੀ। ਹੁਣ ਘਰਾਂ ਦੇ ਕੰਮ ਥੋੜਾ ਅਸੀਂ ਬਾਹਰ ਸੁੱਟ ਆਣੇ ਨੇ ਜਾ ਕੇ। ਸਫਾਈਆਂ ਵਾਲੀ ਲੱਗੀਆਂ ਹੋਈਆਂ ਨੇ, ਹੋਰ ਦੱਸ ਇੰਨਾ ਵੀ ਤੁਹਾਨੂੰ ਔਖਾ।
ਕਿਰਨ, ਤੂੰ ਆਪੇ ਤੇ ਕਹਿੰਦੀ ਸਾਂ ਸਵੇਰ ਦਾ ਕੰਮ ਤੇ ਥੋੜਾ ਹੀ ਹੁੰਦਾ ਵਾ, ਆ ਦੋ ਸਬਜ਼ੀਆਂ ਹੀ ਬਣਾ ਕੇ ਤੂੰ ਤੇ ਥੱਕ ਗਈ ਐ।
ਚਲੋ ਮੈਨੂੰ ਨਾ ਕੀ ਕਵਾਂ ਮੈਂ ਤੁਹਾਨੂੰ, ਤੁਹਾਡਾ ਤੇ ਕੰਮ ਸੌਖਾ ਆ ਗਿਆ ਨਾ, ਉਹ ਸਬਜ਼ੀਆਂ ਹੁਣ ਰਾਤੀ ਚੱਲਣੀਆਂ, ਕਰ ਲਓ ਮੌਜਾਂ ਹੁਣ ਤੁਸੀਂ।
ਲੈ, ਉਹ ਤੇ ਹੁਣ ਮੈਨਿਊ ਚੇਂਜ ਹੋ ਗਿਆ, ਹੁਣ ਮੰਮੀ ਨੇ ਖਾਣਾ ਵਾ ਚਿੱਲਾ, ਮੇਰਾ ਵੀ ਮਨ ਕਰਦਾ ਪਿਆ, ਤੂੰ ਵੀ ਤਾਂ ਖਾਣਾ ਹੀ ਹੈ, ਤੇ ਫਿਰ ਤਾਂ ਹੀ ਕਿਹਾ ਉਸ ਤੋਂ ਬਾਅਦ ਹਲਕੇ ਫੁਲਕੇ ਚਾਵਲ ਹੀ ਬਣਾ ਲੈ, ਫਿਰ ਸਬਜ਼ੀ ਰਾਤੀ ਕੰਮ ਆ ਜਾਏਗੀ।
ਉਹ ਤੁਹਾਡੇ ਹਲਕੇ ਫੁਲਕੇ ਚਾਵਲ ਮੈਨੂੰ ਬੜੇ ਭਾਰੇ ਪੈ ਜਾਣੇ ਦੁਪਹਿਰੇ।
ਹਾਏ ਹਾਏ, ਇੰਨਾ ਕਿਹੜਾ ਕੰਮ ਤੈਨੂੰ ਕਹਿ ਤਾ ਕਿਰਨ?
ਚੱਲ ਕਿਰਨ, ਹੁਣ ਗੱਲਾਂ ਨਾ ਮਾਰ, ਉੱਠ ਵੇਖ ਲੈ, ਮੈਂ ਨਾ ਕਿੱਟੀ ਤੇ ਜਾਣਾ ਹੈਗਾ ਵਾ, ਮੰਮੀ ਨੂੰ ਜਲਦੀ ਵੇਲੇ ਕਹਿ ਦੇਗਾ।
ਆਹੋ।
ਤੁਹਾਨੂੰ ਕਿੱਟੀ ਦੀ ਪਈ ਐ, ਇੱਥੇ ਮੇਰੀ ਨਿਕਲੀ ਪਈ, ਕਰੀ ਜਾਓ ਜੋ ਕਰਨਾ।
ਮੇਰੀ ਸੁਣ ਗੱਲ, ਇਹਨੂੰ ਸੁਧਾਰਨ ਦਾ ਆਹੀ ਤਰੀਕਾ ਹੀ, ਜਾਣ ਜਾਣ ਕੇ ਨਾ ਕੰਮ ਵਧਾਈ ਜਿਆ ਕਰ।
ਨਹੀਂ ਨਹੀਂ ਮੰਮੀ, ਮੈਂ ਤੇ ਤੁਹਾਨੂੰ ਕਿਹਾ ਰਹਿਣ ਦਿਓ, ਮੈਂ ਤੇ ਤੁਹਾਨੂੰ ਕਿਹਾ ਸੀ ਮੈਂ ਨਾਲ ਕਰਾ ਦਿਆ ਕਰਾਂ, ਤੁਸੀਂ ਆਪ ਹੀ ਨਹੀਂ ਉੱਠਣ ਦਿੰਦੇ।
ਪੂਜਾ, ਮੇਰੀ ਗੱਲ ਸੁਣ, ਅੱਜ ਤੇ ਤੂੰ ਕਹਿੰਦੀ ਵੀ ਰਹਿਣ ਦਿਓ, ਕਦੋਂ ਤੱਕ?
ਹੂੰ।
ਨਹੀਂ, ਉਹਨੂੰ ਆਪਣੀ ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ। ਕੰਮ ਵੰਡੇ ਨੇ, ਠੀਕ ਹੈ, ਰਲ ਮਿਲ ਕੇ ਕਰ ਲਓ, ਉਹ ਸਭ ਤੋਂ ਵਧੀਆ। ਜੇ ਰਾਤ ਦੀ ਜਾਂ ਦਿਨ ਦੀ ਵੰਡੀ ਗਈ ਹੈ ਨਾ ਡਿਊਟੀ, ਫਿਰ ਉਹ
ਇਹੋ ਹੀ ਹੈ, ਆਂਦਿਆਂ ਵਾਰੀ ਨਾ ਲਾਂਦੀ ਤੇ ਚੰਗਾ ਰਹਿਣਾ ਸੀ ਨਾ। ਸਬਜ਼ੀ ਤੁਸੀਂ ਕੱਟ ਲੈਂਦੇ, ਤੜਕਾ ਤੁੜਕਾ ਰਲ ਕੇ ਲਾ ਲੈਂਦੇ, ਕੰਮ ਵਾਲੀ ਆਟਾ ਗੁੰਨ ਜਾਂਦੀ, ਕਿੰਨਾ ਸੌਖਾ ਹੋ ਜਾਣਾ ਸੀ। ਸ਼ਾਮ ਦੀ ਚਾਹ ਤੁਸੀਂ ਬਣਾ ਦੇਣੀ ਸੀ, ਬੱਚਿਆਂ ਦਾ ਟਿਫਨ ਹੱਥੋਂ ਹੱਥੀ ਪੈਕ ਹੋ ਜਾਂਦਾ, ਹੋਰ ਕੁਛ ਨਹੀਂ ਤੇ।
ਪਰ ਨਹੀਂ ਪੂਜਾ, ਕਿਰਨ ਨੂੰ ਕੰਮ ਦੀ ਆਦਤ ਸਾਨੂੰ ਪਾਣੀ ਪੈਣੀ। ਕੋਈ ਹਾਂ,
ਇੰਜ ਕਰਿਆ ਕਰਾਂਗੇ ਮੰਮੀ, ਕੱਲ ਤੋਂ ਨਾ ਮੈਂ ਸਵੇਰੇ ਉੱਠ ਕੇ ਇਹਨਾਂ ਟਿਫਨ ਪੈਕ ਕਰਾ ਦਿਆ ਕਰਾਂਗੀ।
ਨਹੀਂ, ਤੂੰ ਚੁੱਪ ਕਰ ਜਾ ਬੇਬੇ। ਤੂੰ ਆਪਣੀ ਡਿਊਟੀ ਬਸ ਜਿਹੜਾ ਤੈਨੂੰ ਉਹਨੇ ਦਿੱਤੀ ਹੈ ਨਾ, ਤੂੰ ਉਹ ਸੰਭਾਲ।
ਉਹ ਕੁਛ ਨਹੀਂ ਹੁੰਦਾ।
ਤੂੰ ਚਾਹਨੀ ਹੈ ਉਹ ਕੱਲ ਨੂੰ ਔਖੀ ਹੋਵੇ?
ਨਹੀਂ, ਆਹ ਤੇ ਨਹੀਂ ਮੈਂ ਚਾਹੁੰਦੀ।
ਫਿਰ ਜੇ ਜਦੋਂ ਸਮਝੇ ਤੂੰ ਇਹ ਚਾਹਨੀ ਹੈ ਨਾ, ਐਸਾ ਕਰਨਾ ਚਾਹਨੀ ਨਾ, ਤੇ ਤੂੰ ਉਹਦੀ ਸਭ ਤੋਂ ਵੱਡੀ ਦੁਸ਼ਮਣ ਹੈ ਪੂਜਾ। ਉਹਨੂੰ ਇੰਨਾ ਕੁ ਬਣਾਓ ਕਿ ਉਹ ਦਸਾਂ ਦਾ ਕੰਮ ਵੀ ਸਾਂਭ ਕੇ ਨਾ ਥਕੇ।
ਚਲੋ ਮੰਮੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਠੀਕ ਹੈ।
ਹਾਂ, ਉਹਨੂੰ ਸਟਰੋਂਗ ਬਣਾਈਏ ਅਸੀਂ, ਉਹਨੂੰ ਕੰਮ ਕਾਰ ਕਰਨਾ ਸਿਖਾਈਏ। ਇਹ ਉਹਦਾ ਹੀ ਫਾਇਦਾ ਪੁੱਤਰ, ਮੈਂ ਕੀ ਕਰਾਣਾ ਜੇ ਕਿ ਨਹੀਂ?
ਚਲੋ ਠੀਕ ਹੈ, ਉਹਨੂੰ ਆਵਾਜ਼ ਦਿਓ, ਪੁੱਛੋ ਬਣ ਗਿਆ ਚਿੱਲਾ।
ਤੂੰ ਆਵਾਜ਼ ਦੇ।
ਕਿਰਨ।
ਭੈਣ ਜੀ, ਸਿਮਰਨ ਭੈਣ ਜੀ।
ਆਜੋ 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 ਜਸਬੀਰ ਭੈਣ ਜੀ, ਆਜੋ ਆਜੋ
ਹਾਂ ਲੈ,
ਆਜੋ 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 ਆਜੋ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਬਸ ਠੀਕ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਹਾਂ ਪੁੱਤਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ, ਕੀ ਹਾਲ ਆ?
ਬਹਿ ਜਾਓ, ਬਹਿ ਜਾਓ।
ਵਧੀਆ ਵਧੀਆ।
ਹਾਂ, ਬਹਿ ਗਈ, ਬਹਿ ਗਈ। ਨਹੀਂ ਅੱਜ ਭੈਣੇ ਵੇਖ ਲਾ ਗਰਮੀ ਕਿੰਨੀ ਕੀਤੀ ਆ।
ਗਰਮੀ ਬੜੀ ਚ।
ਮੈਂ ਤਾਂ ਭੈਣੇ ਤੇਰੇ ਵੱਲ ਆਈ ਆ,
ਹਾਂ, ਆਹੋ ਪੂਜਾ, ਆਵਾਜ਼ ਮਾਰ ਕਿਰਨ ਨੂੰ।
ਕੋਈ ਪਾਣੀ ਪਿਆ ਦੇ ਪਹਿਲਾਂ।
ਕਿਰਨ, ਉਹ ਆਂਟੀ ਆਏ, ਪਾਣੀ ਲੈ ਕੇ ਆਈ ਯਾਰਾ।
ਕਿਰਨ, ਪਾਣੀ ਲੈ ਕੇ ਆਓ ਬੇਟੇ, ਠੰਡਾ ਨਹੀਂ।
ਕਿਰਨ, ਜਲਦੀ ਲਿਆ ਪਾਣੀ,
ਹਾਏ ਲੈ,
ਆਂਟੀ ਆਏ ਨੇ।
ਪੈ ਗਿਆ ਸਿਆਪਾ। ਹੁਣ ਕੌਣ ਆ ਗਿਆ ਈ ਇੱਧਰ? ਕਿਹੜੀ ਆਂਟੀ ਆ ਗਈ ਆ? ਇੰਨੀ ਗਰਮੀ ਆ, ਲੋਕਾਂ ਨੂੰ ਵੀ ਨਹੀਂ ਚੈਨ, ਆਪਣੇ ਘਰੇ ਨਹੀਂ ਟਿਕ ਕੇ ਬਹਿੰਦੇ। ਨਾਲੇ ਮੈਨੂੰ ਆਵਾਜ਼ ਮਾਰਨ ਦੀ ਆ ਤੇ ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹਦੇ ਪੈਰਾਂ 'ਚ ਮਹਿੰਦੀ ਲੱਗੀ ਆ, ਕਿਸ ਤਰ੍ਹਾਂ ਉੱਥੇ ਬੈਠੀ ਆ ਟਿਕ ਕੇ। ਆਪ ਆ ਕੇ ਫੜਾ ਦੇ ਪਾਣੀ, ਇਹ ਕਿਹੜਾ ਔਖਾ ਬੜਾ ਭਾਰਾ ਵਾ ਜਿਹੜਾ ਇਹਦੇ ਕੋਲ ਚੁੱਕਿਆ ਨਹੀਂ ਜਾਣਾ। ਹਾਂ ਹਾਂ ਹਾਂ, ਆਈ ਆਈ ਆਈ,
ਲਿਆਓ ਲਿਆਓ ਬੇਟਾ।
ਆਂਟੀ ਆਈ। ਹਾਂ, ਸਤਿ ਸ਼੍ਰੀ ਅਕਾਲ ਆਂਟੀ,
ਹਾਂ, ਸਤਿ ਸ਼੍ਰੀ ਅਕਾਲ।
ਓਹੋ
ਕੀ ਹੋਇਆ?
ਕੀ ਹਾਲ ਆ?
ਕਿਰਨ, ਪਹਿਲੇ ਪਾਣੀ ਦੇਣਾ ਸੀ, ਸ਼ਰਬਤ ਬਾਅਦ ਚ ਲਿਆਈ ਦੇ ਬੇਟੇ।
ਆਹੋ,
ਯਾਰ ਉਹ ਇੰਨੀ ਗਰਮੀ ਦੇ ਵਿੱਚ ਆਏ ਆ, ਮੈਂ ਕਿਹਾ ਚੱਲ ਪਹਿਲਾਂ ਸ਼ਰਬਤ ਦੇਵਾਂ।
ਨਹੀਂ, ਤੂੰ ਪਹਿਲੇ ਪਾਣੀ ਲਿਆ, ਫਿਰ ਸ਼ਰਬਤ ਲਿਆਈ।
ਨਹੀਂ ਤੇ ਪਹਿਲੇ ਪਾਣੀ ਲਿਆਇਆ।
ਪੀ ਲਓ ਆਂਟੀ।
ਨਾ ਪੁੱਤ, ਪਹਿਲਾਂ ਪਾਣੀ ਪੀਣਾ, ਸ਼ਰਬਤ ਮੈਂ ਕਿਉਂ? ਨਾ ਭੈਣ ਜੀ, ਨਾ ਪਾਣੀ ਨਹੀਂ।
ਨਹੀਂ ਨਹੀਂ, ਪਹਿਲੇ ਪਾਣੀ ਪਿਆਨੇ ਆ।
ਮੈਂ ਹਾਂ, ਬਾਹਰ ਪਤਾ ਧੁੱਪ ਕਿੰਨੀ, ਮੇਰਾ ਸਿਰ ਵੇਖੋ ਹੱਥ ਲਾ ਕੇ ਸੜ ਗਿਆ।
ਜਾ ਕਿਰਨ, ਜਲਦੀ
ਆਹੋ
ਬਈ ਸੱਚੀ ਗੱਲ ਜੀ,
ਜਾ, ਜਲਦੀ। ਕੀ ਵੇਖਦੀ ਪਈ ਆ?
ਹਾਂ,
ਜਾਂ ਪਾਣੀ ਲਿਆ।
ਕਿੱਡੀ ਚੱਤਰ ਹੋਈ ਵੇ।
ਸਿਮਰਨ ਭੈਣ ਜੀ, ਅੱਜ ਕੱਲ ਲੋਕਾਂ ਨੇ ਵਾਹਵਾ ਪਖੰਡ ਜਿਹਾ ਫੜ ਲਿਆ। ਪਹਿਲਾਂ ਬੰਦਾ ਆਂਦਾ ਬਾਹਰੋਂ, ਉਹਨੂੰ ਪਾਣੀ ਦੋ, ਹੈ ਆ ਸਿੱਧਾ ਮਿੱਠਾ ਜਿਹਾ ਘੋਲ ਕੇ ਚਾਸ਼ਨੀ ਜੀ ਅੱਗੇ ਕਰ ਮਾਰਦੇ ਸਿਰ ਤੇ ਵੀ ਪੀ ਲੋ, ਨਾ ਉਹਦੇ ਨਾਲ ਪਿਆਸ ਹਟਦੀ। ਪਹਿਲਾਂ ਬੰਦਾ ਸੋਹਣੇ ਤਰੀਕੇ ਪਾਣੀ ਦਿੰਦਾ ਭੈਣ ਜੀ।
ਉਹ ਅਜੇ ਪਤਾ ਨਹੀਂ ਨਾ ਹੈ ਤਾਂ ਬੱਚਾ।
ਨਹੀਂ ਨਹੀਂ ਆਂਟੀ, ਉਹ ਨਾ ਦਰਅਸਲ ਸਵੇਰ ਦੀ ਕੰਮ ਲੱਗੀ ਨਾ, ਕਾਹਲੀ ਕਾਹਲੀ ਚ ਲੈ ਆਈ ਹੋਣੀ ਹੈ। ਉਸ ਤਰ੍ਹਾਂ ਤੇ ਸਾਡੀ ਕਿਰਨ ਬੜੀ ਸਿਆਣੀ ਹੈ।
ਨਹੀਂ ਚੰਗਾ ਭੈਣਾ, ਤੂੰ ਤੇ ਵਾਹਵਾ ਵਾਰੀਆਂ ਲਾ ਕੇ ਨਾ ਆ ਸਿਆਪਾ ਨਿਬੇੜਿਆ, ਬੜਾ ਵਧੀਆ। ਹੁਣ ਵੇਖ ਲਾ, ਆ ਵਿਹਲੀ ਬੈਠੀ ਆ। ਲੈ ਸਿਮਰਨ ਭੈਣ ਜੀ, ਤੁਸੀਂ ਤਾਂ ਚੰਗਾ ਕੀਤਾ ਜੇ ਆ ਵਾਰੀਆਂ ਲਾ ਕੇ, ਆ ਵਾਹਵਾ ਵਿਹਲੀ ਬੈਠੀ ਆ।
ਆਹੋ, ਉਹ ਤੇ ਵਾਹਵਾ ਵਿਹਲੀ ਬੈਠੀ ਆ, ਸਿਆਪਾ ਤੇ ਇੱਥੇ ਮੇਰੇ ਸਿਰ ਤੇ ਹੀ ਪਿਆ। ਕਿਤਨਾ ਇਹਨਾਂ ਨੇ ਮੈਨੂੰ ਪੀਟੀ ਊਸ਼ਾ ਵਾਂਗੂ ਦੌੜਾਉਂਦੀਆਂ, ਕਦੀ ਆਹ ਲਾਇਆ, ਕਦੀ ਉਹ ਲਾਇਆ, ਕਦੀ ਆਹ ਲਾਇਆ। ਸਿਆਪਾ ਵੀ ਤੇ ਮੈਂ ਹੀ ਪਾਇਆ ਆਪਣੇ ਸਿਰ ਤੇ। ਅੱਗ ਲੱਗੀ ਸੀ ਮੈਨੂੰ ਬਹੁਤੀ ਵਾਰੀਆਂ ਲੈਣ ਦੀ।
ਨਹੀਂ ਨਹੀਂ, ਵਿਹਲੀ ਕਾਹਦੀ ਜੇ?
ਹਾਂ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਾਂਗੇ। ਤੇ ਸਭ ਤੋਂ ਪਹਿਲਾਂ ਕਮੈਂਟ ਹੈਗਾ ਵਾ KS ਮਾਨ, "किरण बेटा बहुत अच्छा, आपको और आपकी टीम के सभी सदस्यों को 10K की बधाई हो, सतगुरु आपको खुशियाँ दे।" So thank you so much ਜੀ। ਕਮਲਪ੍ਰੀਤ ਸਿੰਘ, "ਵੈਰੀ ਨਾਈਸ ਵੀਡੀਓ।" ਤੇ ਮੈਂ ਪਹਿਲਾਂ ਥੋੜ੍ਹੇ ਕੁ ਕਮੈਂਟ ਰੀਡ ਕਰਾਂਗੀ, ਫਿਰ ਬਾਅਦ ਚੋਂ ਸਭ ਨੂੰ ਆਨਸਰ ਕਰਾਂਗੀ। ਊਸ਼ਾ ਸਹਿਗਲ, "ਨੈਚੁਰਲ ਐਕਟਿੰਗ ਜਸਬੀਰ ਜੀ।" ਅਨੀਤਾ ਮਹਿਤਾ, "ਬਹੁਤ ਵਧੀਆ ਸਟੋਰੀ ਹੈ, ਰੀਅਲ ਐਕਟਿੰਗ ਬੇਟਾ।" ਸੋ ਪੂਨਮ ਜੀ ਦਾ ਕਮੈਂਟ ਹੈ, "I always see your videos, thank you so much." ਸਾਰੇ ਜਣੇ ਸਾਡੀਆਂ ਵੀਡੀਓਜ਼ ਇਸ ਤਰ੍ਹਾਂ ਹੀ ਵੇਖਦੇ ਰਿਹਾ ਕਰੋ। ਤੇ ਪਿੰਕੀ ਚੋਪੜਾ ਜੀ ਹੈਗੇ ਆ, ਤੇ ਇਹਨਾਂ ਦੇ ਪਹਿਲਾਂ ਵੀ ਕਮੈਂਟ ਨਹੀਂ ਪੜ੍ਹਿਆ ਗਿਆ ਸੀਗਾ, ਮਤਲਬ ਕਾਫੀ ਪਹਿਲਾਂ ਇਹਨਾਂ ਨੇ ਵੀਡੀਓ 'ਚ ਕਮੈਂਟ ਕੀਤਾ ਸੀਗਾ। ਸੋ thank you Pinky Chopra ਜੀ। ਤੋ ਅਗਲਾ ਕਮੈਂਟ ਹੈਗਾ ਵਾ, ਉਹਨਾਂ ਦੇ ਨਾਮ ਨਹੀਂ ਆ, user RC, "Love you so much Kiran dear, very nice story and you are so cute." Thank you ਜੀ। ਜਿਹੜੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੀਆਂ ਵੀਡੀਓਜ਼ ਵੇਖਦੇ ਜੇ, ਸਾਡੀ ਵੀਡੀਓਜ਼ ਨੂੰ ਲਾਈਕ ਕਰਦੇ ਜੇ ਤੇ ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਜੇ। ਦਿਲਜੀਤ ਕੌਰ, "ਕਿਰਨ ਬੇਟਾ ਸਦਾ ਚੜ੍ਹਦੀ ਕਲਾ 'ਚ ਰਹੋ।" ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੇ ਸੋ ਅਗਲਾ ਕਮੈਂਟ ਹੈ ਨਿਰਮਲ ਸਿੰਘ ਜੀ ਦਾ, "You are very beautiful ma'am Kiran." Thank you so much Nirmal ਜੀ। ਤੇ ਅਗਲਾ ਕਮੈਂਟ ਹੈ ਅਰਜੁਨ ਸ਼ਰਮਾ, "ਹੈਲੋ ਕਿਰਨ ਜੀ।" ਹਾਂਜੀ ਜੀ, ਮੈਂ ਤੁਹਾਡੇ ਕੁਐਸਚਨ ਦਾ ਰਿਪਲਾਈ ਤੁਹਾਨੂੰ ਤੁਹਾਡੇ ਕਮੈਂਟ ਵਿੱਚ ਹੀ ਕਰ ਦਿੱਤਾ ਸੀਗਾ। ਤੇ ਸੁਰੇਖਾ ਸ਼ਰਮਾ, "ਬਹੁਤ ਸੋਹਣੀ ਹੈ ਜਸਵੀਰ ਦੀ ਨੈਚੁਰਲ ਐਕਟਿੰਗ।" ਹਾਂਜੀ, ਸਾਰਿਆਂ ਦੀ ਬਿਲਕੁਲ ਨੈਚੁਰਲ ਐਕਟਿੰਗ ਹੁੰਦੀ ਆ। ਤੇ ਮੈਂ ਸਾਰਿਆਂ ਦੇ ਕਮੈਂਟਸ ਪੜ੍ਹ ਦਿੱਤੇ ਆ, ਤੇ ਜਿਨ੍ਹਾਂ ਦੇ ਪਹਿਲਾਂ ਕਮੈਂਟਸ ਰਹਿ ਗਏ ਆ ਤੇ ਉਹਨਾਂ ਦੇ ਵੀ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਕਮੈਂਟਸ ਜ਼ਰੂਰ ਰੀਡ ਕਰਾਂਗੇ। ਤੇ ਤੁਸੀਂ ਇਸ ਤਰ੍ਹਾਂ ਹੀ ਕਮੈਂਟਾਂ ਰਾਹੀਂ ਆਪਣਾ ਪਿਆਰ ਜ਼ਾਹਿਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਕਿ ਆਪਾਂ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਤੇ ਸਾਨੂੰ ਬਹੁਤ ਜਣੇ ਦੇ ਇਸ ਤਰ੍ਹਾਂ ਕਮੈਂਟਸ ਆਉਂਦੇ ਆ ਕਿ ਤੁਹਾਡੀ ਜਿਹੜੀ ਵੀਡੀਓ ਆ ਬਿਲਕੁਲ ਰੀਅਲ Real true based on true story ਲੱਗਦੀ ਆ। ਤੇ ਹਾਂਜੀ, ਬਿਲਕੁਲ ਜੀ, ਜਿਹੜੀਆਂ ਵੀ ਆਪਾਂ ਵੀਡੀਓਜ਼ ਬਣਾਉਂਦੇ ਆ, ਉਹ ਬਿਲਕੁਲ ਟਰੂ ਬੇਸਡ ਤੇ ਹੁੰਦੀਆਂ ਵਾ। ਜੋ ਜੋ ਵਾਪਰਦਾ ਵਾ ਸਾਡੇ ਲਾਗੇ ਛਾਗੇ ਤੇ ਆਪਾਂ ਉਹਨਾਂ ਨੂੰ ਕਰਦੇ ਹਾਂ ਅਬਜ਼ਰਵ ਤੇ ਉਹ 'ਤੇ ਆਪਾਂ ਵੀਡੀਓਜ਼ ਬਣਾਉਂਦੇ ਹਾਂ ਤੇ ਮਿਹਨਤ ਵੀ ਬਹੁਤ ਜ਼ਿਆਦਾ ਲੱਗਦੀ ਆ। ਤੇ ਇਸ ਕਰਕੇ ਮੈਂ ਇਹੋ ਹੀ ਚਾਹਾਂਗੀ ਕਿ ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ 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 ਜ਼ਿਆਦਾ ਪਿਆਰ ਦਿਓ। So thank you so much ਜੀ।